ਹਾਂਜੀ, ਆਜੋ ਲਾਈਵ ਤੇ ਕਰਦੇ ਹਾਂ ਗੱਲਾਂ ਬਾਤਾਂ ਸ਼ੁਰੂ। ਆਪਾਂ ਤੁਹਾਡੇ ਨਾਲ ਰੋਜ਼ ਹੀ ਵਿਚਾਰ ਜਿਹੜੇ ਸਾਂਝੇ ਕਰਦੇ ਹਾਂ ਆਪਾਂ। ਜਿੰਨੇ ਵੀ ਵੀਰ ਆਪਣੇ ਦੇਖ ਰਹੇ ਆ ਪੇਜ ਨੂੰ ਵੱਧ ਤੋਂ ਵੱਧ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਭਰਾਵੋ। ਜੁੜੋ ਗੱਲਾਂ ਬਾਤਾਂ। ਹਾਂਜੀ, ਕਰਕੇ ਗੱਲਾਂ ਬਾਤਾਂ ਆਪਾਂ ਜਿਹੜਾ ਸਾਰਿਆਂ ਨੂੰ ਪਤਾ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ, ਉਹਨਾਂ ਨੇ ਚੇਤਨਾ ਮਾਰਚ ਆਪਣਾ ਜਿਹੜਾ ਖਾਲਸਾ ਵੀਰ ਦਮਦਮਾ ਤੋਂ ਸਟਾਰਟ ਕਰਨੀ ਸੀਗੀ। ਅੰਮ੍ਰਿਤਸਰ ਸਾਹਿਬ ਜਾਣਾ ਸੀਗਾ ਇੱਥੋਂ ਦਮਦਮਾ ਸਾਹਿਬ ਤੋਂ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਸੱਤ ਇਕਵੰਜਾ ਦਾ ਪਰਚਾ ਵੀ ਉਹਨਾਂ ਤੇ ਪਾਤਾ, ਪੰਦਰਾਂ ਦਿਨਾਂ ਦੀ ਖਾਤਰ ਉਹਨਾਂ ਨੂੰ ਜੇਲ੍ਹ ਕਰਤੀ। ਕਰਕੇ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਆ ਭਰਾ, ਜਿੰਨੇ ਆਪਣੀ ਵੀਡੀਓ ਨੂੰ ਜਿਹੜਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਜਿੰਨੇ ਵੀ ਵੀਰ ਭਰਾ ਆਪਣੇ ਜੁੜੇ ਆ ਵੀਰਾਂ ਤੇ ਪੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਲਾਜ਼ਮੀ ਕਰਦਿਆ ਕਰੋ, ਕਮੈਂਟ ਕਰਕੇ ਦੱਸੋ ਤੁਹਾਡੀ ਕੀ ਰਾਏ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀ ਮਾਤਾ ਬਾਰੇ। ਤੇ ਅੱਜ ਅਕਾਲ ਤਖਤ ਦਾ ਜਿਹੜਾ ਜਥੇਦਾਰ ਆਪਣਾ ਦਮਦਮਾ ਸਾਹਿਬ ਦਾ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀ ਵੀ ਵੀਡੀਓ ਆਈ ਆ, ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕਰੇ ਆ ਜਿਹੜੇ। ਕਰਦੇ ਗੱਲਾਂ ਬਾਤਾਂ, ਉਹਨਾਂ ਨੇ ਕਿਹਾ ਵੀ ਮੈਨੂੰ ਇਸ ਬਾਰੇ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਇੱਥੋਂ ਖਾਲਸਾ ਵੀਰ ਸਟਾਰਟ ਕਰਨੀ ਆ। ਮੈਂ ਇਹ ਗੱਲ ਕਹਿਣਾ ਵੀ ਲੋਕਾਂ ਨੂੰ ਤਾਂ ਕਿੱਦੇ ਦਾ ਪਤਾ ਸੀਗਾ ਵੀ ਖਾਲਸਾ ਵੀਰ ਆ ਜਿਹੜੀ ਉਹ ਇੱਥੋਂ ਦਮਦਮਾ ਸਾਹਿਬ ਤੋਂ ਸਟਾਰਟ ਕਰਨੀ ਆ। ਭਾਈ ਅੰਮ੍ਰਿਤਪਾਲ ਸਿੰਘ ਮਾਤਾ ਨੇ ਵੀਡੀਓ ਪਾ ਕੇ ਬਕਾਇਦਾ ਉਹਨਾਂ ਨੇ ਕਿੰਨੇ ਦਿਨ ਪਹਿਲਾਂ ਦੱਸਿਆ ਸੀਗਾ। ਤੇ ਅਕਾਲ ਤਖਤ ਦਾ ਜਥੇਦਾਰ ਕਹਿੰਦਾ ਮੈਨੂੰ ਤਾਂ ਕੱਲ੍ਹ ਸ਼ਾਮ ਨੂੰ ਹੀ ਪਤਾ ਲੱਗਿਆ। ਗਿਆਨੀ ਹਰਪ੍ਰੀਤ ਸਿੰਘ ਬਹੁਤ ਸਿਆਣੇ ਸਿਆਣੇ ਆਗੂ ਨੇ, ਉਹ ਜਥੇਦਾਰ ਆ ਜਿਹੜੇ, ਮੈਂ ਬਹੁਤ ਚੰਗਾ ਸਮਝਦਾ ਉਹਨਾਂ ਨੂੰ, ਬਹੁਤ ਵਧੀਆ ਇਨਸਾਨ ਨੇ ਉਹ।
ਪਰ ਹੋ ਸਕਦਾ ਨਾਮ ਵੀ ਪਤਾ ਲੱਗਿਆ, ਪਰ ਇੰਨਾ ਕੁ ਮਾੜਾ ਜਿਹਾ ਆਪਾਂ ਨੂੰ ਸੋਚਣਾ ਚਾਹੀਦਾ ਵੀ ਆਪਾਂ ਜਥੇਦਾਰ ਆ ਯਾਰ, ਫਿਰ ਵੀ ਆਪਾਂ ਆਪਣੀ ਕੌਮ ਦੇ ਨਾਲ ਖੜੀਏ, ਹਨਾ। ਆਪਾਂ ਨੂੰ ਲੋਕਾਂ ਨੇ ਜਥੇਦਾਰ ਬਣਾਇਆ ਗਾ, ਵੋਟਾਂ ਪਾਈਆਂ, ਜੇ ਹੁਣ ਜਥੇਦਾਰ ਬਣਾਇਆ, ਹੁਣ ਤੁਸੀਂ ਐਂ ਨਾ ਕਰੋ, ਕੌਮ ਦੇ ਨਾਲ ਖੜੋ। ਸਿੱਖਾਂ ਦੇ ਤੁਹਾਨੂੰ ਅੱਜ ਨਾਲ ਖੜਨ ਦੀ ਲੋੜ ਆ। ਜੇ ਇਸ ਤਰੀਕੇ ਨਾਲ ਆਪਣੀਆਂ ਮਾਵਾਂ ਭੈਣਾਂ ਨੂੰ ਗ੍ਰਿਫਤਾਰ ਕਰਨ ਲੱਗ ਗਏ ਤਾਂ ਫਿਰ ਆਉਣ ਵਾਲਾ ਸਮਾਂ ਆਪਣੇ ਵਾਸਤੇ ਜ਼ਿਆਦਾ ਭਿਆਨਕ ਹੋਊਗਾ। ਇਹ ਤਾਂ ਦੁਬਾਰੇ ਕਹਿੰਦੇ ਵੀ ਇਕਾਨਵੇਂ ਬਾਨਵੇਂ ਵਾਲੇ ਹਾਲਾਤ ਬਣੀ ਜਾਂਦੇ ਆ ਜਿਹੜੇ ਸੁਣਦੇ ਆ। ਪਹਿਲਾਂ ਆਪਣਾ ਤਾਂ ਉਹ ਦੇਖਿਆ ਨਹੀਂ ਮਾਹੌਲ, ਕਹਿੰਦੇ ਵੀ ਉਦੋਂ ਵੀ ਇਕਾਨਵੇਂ ਚ ਆਈਂ ਕਿ ਜਿਹੜਾ ਕੋਈ ਬੋਲਦਾ ਕਿਸੇ ਦੀ ਮਾਂ ਨੂੰ ਚੱਕ ਲੈਂਦੇ, ਕਿਸੇ ਦੇ ਮੁੰਡੇ ਨੂੰ ਚੱਕ ਲੈਂਦੇ ਸੀਗੇ, ਇੱਦਾਂ ਹੀ ਕਰਦੇ ਸੀਗੇ, ਫੇਕ ਐਨਕਾਊਂਟਰ ਹੁੰਦੇ ਸੀ, ਫੇਕ ਐਨਕਾਊਂਟਰ ਹੀ ਹੁਣ ਹੋਈ ਜਾਂਦੇ ਆ। ਉਹ ਮੁੰਡਾ ਸੀਗਾ ਦੂਜਾ, ਉਹਦਾ ਨਾਮ ਅਮਰਜੀਤ ਸੀ ਜਿਹੜਾ ਮੀਆਂ ਪਿੰਡ, ਉਹ ਤਰਸੇਮੇ ਸਾਧ ਦਾ ਸੋਧਾ ਲਾਉਣ ਵਾਲਾ, ਉਹਦਾ ਵੀ ਕਹਿੰਦੇ ਅੱਜ ਐਨਕਾਊਂਟਰ ਕਰਤਾ ਪੁਲਿਸ। ਦੇਖੋ ਵੀ ਕਿਵੇਂ ਕਰਿਆ ਉਹਨੇ ਵਿਚਾਰੇ ਨੇ, ਕਿਹੜਾ ਕਿਸੇ ਪਾਸੋਂ ਘੇਰ ਕੇ ਮਾਰਤਾ ਹੋਊਗਾ, ਮਗਰੋਂ ਮੁਕਾਬਲਾ ਬਣਾ ਦਿੰਦੇ ਆ ਇਹ। ਬਾਕੀ ਜਿਹੜਾ ਚੱਲ ਠੀਕ ਆ ਯਾਰ, ਰੋਕ ਲੈਣ, ਰੋਕਣਾ ਠੀਕ ਆ। ਬਾਕੀ ਜਿਹੜਾ ਬੰਦਿਆਂ ਨੂੰ ਇਹ ਘਰਾਂ 'ਚ ਹੀ ਬੰਦ ਕਰਕੇ ਰੱਖ ਦਿੰਦੇ ਆ, ਬਾਹਰ ਨਹੀਂ ਨਿਕਲਣ ਦਿੰਦੇ ਆਥਣ ਤੱਕ, ਕੋਈ ਜਿੱਦੇ ਕੋਈ ਪ੍ਰੋਟੈਸਟ ਕਰਨਾ ਹੁੰਦਾ ਕਿਸੇ ਨੇ, ਯਾਰ ਸਾਡਾ ਅਧਿਕਾਰ ਆ, ਅਸੀਂ ਕਿਸੇ ਥਾਂ ਤੇ ਵੀ ਆਪਦਾ ਰੋਸ ਮੁਜ਼ਾਹਰਾ ਤਾਂ ਕਰ ਹੀ ਸਕਦੇ ਨਾ, ਇੱਕ ਹੀ ਸਾਡੇ ਕੋਲ ਅਧਿਕਾਰ, ਤਾਂ ਤੁਸੀਂ ਉਹ ਹੀ ਸਾਨੂੰ ਰੋਕ ਦਿੰਦੇ ਆ। ਇਹ ਤਾਂ ਸਿੱਖਾਂ ਨਾਲ ਨਜਾਇਜ਼ ਧੱਕਾ ਨਾ, ਘੱਟ ਗਿਣਤੀ ਘੱਟ ਗਿਣਤੀ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆ ਰਿਹਾ, ਪਰ ਇਹ ਚੱਲਣਾ ਨਹੀਂ ਇਸ ਤਰੀਕੇ ਨਾਲ। ਭਗਵੰਤ ਮਾਨ ਸਿੰਘ, ਲੋਕਾਂ ਨੇ ਤੈਨੂੰ ਐਤਕੀ ਵੋਟਾਂ ਪਾ ਕੇ ਜਿਤਾਇਆ, ਅਗਲੀ ਵਾਰੀ ਤਾਂ ਬਦਲਾਅ ਫਿਰ ਇਹ ਤੋਂ ਵੀ ਵੱਡਾ ਹੈਗਾ। ਉਹਨਾਂ ਨਾਲੋਂ ਵੀ ਮਾੜਾ ਨਿਕਲੇ ਜਿਹੜੇ ਸੱਤਰ ਸਾਲ 'ਚ ਚੱਲ ਇੰਨਾ ਤਾਂ ਨਹੀਂ ਉਤਰੇ ਸੀ ਜਿੰਨੀ ਨੀਚ ਹਰਕਤਾਂ ਤੇ ਤੂੰ ਆ ਗਿਆ। ਮਾਤਾ ਵਿਚਾਰੀ ਉਹਨੇ ਕੀ ਕਹਿਣਾ, ਇੱਥੋਂ ਖਾਲਸਾ ਵੀ ਸਟਾਰਟ ਕਰਨੀ ਸੀ। ਤੂੰ ਇੱਕ ਸਿੱਖਾਂ ਦੀ ਰੋਕ ਲਾਈ ਜਾਂਦਾ, ਤੂੰ ਇੱਕ ਸਾਡੇ ਨਗਰ ਕੀਰਤਨ, ਉਹਨਾਂ ਨੇ ਨਗਰ ਕੀਰਤਨ ਸਟਾਰਟ ਕਰਨਾ ਸੀਗਾ ਦਮਦਮੇ ਤੋਂ, ਨਗਰ ਕੀਰਤਨਾਂ ਤੇ ਰੋਕ ਲਾਈ ਜਾਂਦਾ ਗਾ। ਐਡਾ ਧੱਕਾ ਸਿੱਖਾਂ ਨਾਲ ਯਾਰ ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਘਰੇ ਵਗ ਗਿਆ ਉਹ, ਉਹ ਕੱਖ ਪਾਉਣ ਗਿਆ। ਹਰਪ੍ਰੀਤ ਸਿੰਘ ਦਮਦਮਾ ਸਾਹਿਬ ਤੋਂ, ਉਹਨਾਂ ਨੇ ਅੱਜ ਆਪਣੇ ਵਿਚਾਰ ਸਾਂਝੇ ਕੀਤੇ ਆ ਤੇ ਉਹਨਾਂ ਨੇ ਕਿਹਾ ਵੀ ਇਕੱਠੇ ਹੋਵੋ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਅੱਜ ਕੱਲ੍ਹ ਨੂੰ ਜਾਂ ਪਰਸੋਂ ਕਿਤੇ ਵੀ ਅੰਮ੍ਰਿਤਸਰ ਜਿੰਨੇ ਵੀ ਪਹੁੰਚ ਸਕਦੇ ਆ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਉੱਤੇ ਪਹੁੰਚੋ।
ਰੰਗ ਦਾ ਪਟਾਈ ਖੜੀ ਵਾਲਾ ਆ ਜਾਂਦੀ ਆ ਨਾ। ਹਾਂ, ਮੈਂ ਵੀ ਉਹਨੂੰ ਕਿਹਾ ਸੀ ਉਦੋਂ ਥੋੜਾ ਸੀ, ਮੈਂ ਤਾਂ ਉਹਨੂੰ ਕਿਹਾ ਕੱਢ ਦੇ ਅੱਡ, ਉਹਨੇ ਕੱਢੀ ਨਹੀਂ। ਹਾਂ, ਮੈਂ ਤਾਂ ਉਹਨੂੰ ਕਿਹਾ ਸੀ ਵੀ ਅੱਡ ਕੱਢ ਦੇ। ਆਉਣਗੇ ਕਿਰਾ ਮੈਂ ਕੋਠੀ ਕੰਪਲੀਟ ਕਰ ਦੋ ਪੂਰੀ। ਹਾਂ, ਸਾਰੀ ਤਾਂ ਤੋਂ ਜਦ ਕੋ ਬਾਅਦ ਕੀ ਫਿਰ ਮੰਗਲੀ ਸਾਈਡ ਪਾ ਲਿਆ ਕਰਾ, ਮੂਹਰੋਂ ਸਾਰੀ ਪਈ ਆਊ ਕੰਧ ਸਾਰੀ। ਆਹ ਆਹ ਤਾਂ ਥੱਲੇ ਕੰਧ ਤਾਂ ਪਾਵਾਂ ਹੀ ਪਾਵਾਂਗੇ। ਉਹ ਪਹਿਲੀ ਸਾਈਡ ਵੀ ਉਹ ਕੰਧ, ਉਹ ਜਿਹੜਾ ਬਨੇਰਾ ਜਾ ਉਹ ਤਾਹਾਂ ਛਾਤਰ ਜਾ ਉਹ ਤੇ ਵੀ ਧੁਰ ਹੀ ਪਾਊਗੀ। ਕੱਲਾ ਮੰਗਲਾ ਮੰਗਲਾ ਸਾਈਡ 'ਤੇ ਰਹੀ ਤਾਂ ਰਹਿ ਗਈ, ਐ ਤਾਂ ਪਾਉਣਗੇ ਸਾਰੇ। ਮੈਂ ਕਿਹਾ ਦਾ ਵੀ ਤਾਂ ਤੋਂ ਕੰਪਲੀਟ ਕਰ। ਉਹ ਟੈਂਕੀ ਦੇ ਅੱਡ ਰੰਗ ਦੀਆਂ ਪਵਾ ਤੀਆਂ ਘੇਰੇ ਨਾਲ, ਉਹ ਵੱਡੇ ਵੱਲੋਂ ਜੇ ਪਵਾਤੇ ਉਹ ਟੈਂਕੀ ਤੇ, ਜਿਹੜਾ ਉਹ ਟੈਂਕੀ ਉਹਦੇ ਵੱਡੇ ਬੱਲਮ ਪਵਾਤੇ ਤੇ ਇਹਦੇ ਇਹਦੇ ਪਾ ਲਓ। ਤਾਰ ਲੈਣ ਗਿਆ ਬੱਬੂ ਹੋਰ। ਆਹ ਘੇਰੇ ਨਾਲ ਨੀ ਜਿਹੜੇ ਉਹ ਜਿੰਨਾ ਚੋਂ ਪੱਗ ਬੰਨੀ ਲਾਉਂਦੇ ਹੁੰਦੇ ਇਹ ਟੋਟੇ ਪਾਣ, ਕਿਤੇ ਕਿਤੇ ਵਿੱਚ ਟੋਟੇ ਪੈਂਦੇ ਆ, ਲੰਮੀਆਂ ਤਾਰਾਂ ਤਾਂ ਹੈਗੀਆਂ, ਜਿਵੇਂ ਇੱਕ ਤਾਂ ਹੋਰ ਟੋਟਾ ਰਹੇਗਾ ਉਹ ਬਾਦਰੇ ਵਾਲਾ, ਉਹ ਟੋਟੇ ਲੈਣ ਗਿਆ ਮਹਾਰਾਜਾ ਮੋਟਰਸਾਈਕਲ ਦੇ ਦਾ ਨਾਲ ਆਪਣੇ ਮੋਟਰਸਾਈਕਲ ਹੈ ਨਹੀਂ। ਬੜੀ ਕਰਤੀ ਆ ਅੱਜ। ਕਿਹੜਾ ਵਿਆਹ ਹੋਇਆ ਲੱਗਦਾ ਇਹ। ਦੇਖਿਆ ਬੰਦ ਕਰਾਇਆ ਮੈਂ ਘੰਟਾ ਯਾਰ, ਬੰਦ ਕਰ ਦੋ। ਅੱਜ ਉਹ ਗੀਤ ਵਧੀਆ ਹੋ ਗਿਆ। ਚਿੱਪ ਹੋਰ ਪਾਈ ਆ ਅੱਜ, ਚਿੱਪ ਹੋਰ ਪਾਈ ਆ, ਹੋਰ ਪਾਈ ਆ ਅੱਜ। ਅੱਜ ਗੀਤ ਵਧੀਆ ਆਇਆ। ਕੱਲ ਤਾਂ ਮੈਂ ਨਾ ਸਮਝ ਆਉਂਦੀ ਨਾ ਬਾਤ। ਅੱਜ ਮੈਂ ਬਾਜ ਵੀ ਘਟਾਇਆ ਏਅਰਪੋਰਟ ਤੋਂ। ਹਾਂਜੀ, ਜਿੰਨੇ ਵੀਰ ਆਪਣੇ ਉਹਨੇ ਘੰਟਾ ਇੱਥੇ। ਹਾਂਜੀ, ਜ਼ਰੂਰ। ਰੇਂਜ ਉੱਡ ਜਾਂਦੀ ਹੈ, ਇੱਕ ਤਾਂ ਰੇਂਜ ਕੱਟੀ ਜਾਂਦੀ ਹੈ, ਰੇਂਜ ਦੀ ਬੜੀ ਜ਼ਿਆਦਾ ਪ੍ਰੋਬਲਮ ਹੈ ਇੱਥੇ, ਪਤਾ ਨਹੀਂ ਕੀ ਗੱਲ ਹੈ। ਤੇ ਜਿੰਨੇ ਵੀਰ ਆਪਣੇ ਜੁੜੇ ਆ, ਇੱਕ ਤਾਂ ਆਪਣੇ ਚੈਨਲ ਨੂੰ ਵੀਰੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ ਭਰਾਵੋ। ਤੇ ਆਪਾਂ ਗੱਲ ਕਰ ਰਹੇ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਬਾਰੇ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੋਇਆ, ਉਹਨਾਂ ਤੇ ਸੱਤ ਇਕਵੰਜਾ ਦਾ ਪਰਚਾ ਪਾਤਾ। ਆਪਾਂ ਇਕੱਠੇ ਹੋਈਏ ਅੰਮ੍ਰਿਤਸਰ ਬਹਿ ਕੇ। ਲਗਾਤਾਰ ਤਿੰਨ ਵੀਡੀਓ ਪਾਈਆਂ ਮੈਂ, ਤਿੰਨ ਵੀਡੀਓ ਪਾ ਦੀਆਂ ਇਹ ਤੋਂ ਪਹਿਲਾਂ, ਪਰ ਭਰਾਵੋ ਜਿੰਨਾ ਹੋ ਸਕਦਾ ਤੁਸੀਂ ਸਾਥ ਦਿਓ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ।
ਆਪਾਂ ਸ਼ੇਅਰ ਕਰਿਆ ਕਰੋ, ਯਾਰਾਂ ਦੋਸਤਾਂ ਕੋਲ ਭੇਜਿਆ ਕਰੋ, ਪਤਾ ਲੱਗ ਸਕੇ ਵੀ ਆਪਾਂ ਜਿਹੜਾ ਕਮੈਂਟ ਕਰਕੇ ਦੱਸਿਆ ਕਰੋ ਵੀ ਕੋਈ ਤਰੀਕ ਰੱਖੀ ਵੀ ਇੰਨੀ ਤਰੀਕ ਤੋਂ ਜਿਹੜਾ ਆਪਾਂ ਬਠਿੰਡੇ ਜ਼ਿਲ੍ਹੇ ਵੱਲੋਂ ਇੱਧਰੋਂ ਇਕੱਠ ਕਰਕੇ ਜਾਈਏ ਪੂਰਾ। ਇਹ ਜਿਹੜੇ ਤਰੀਕੇ ਨਾਲ ਇਹ ਇੰਨੀ ਪੁਲਿਸ ਲਾ ਰੱਖੀ ਆ, ਇਹਨਾਂ ਨੇ ਕੱਲ੍ਹ ਪੂਰੀ ਛਾਉਣੀ 'ਚ ਤਬਦੀਲ ਕਰਤੀ ਤਲਵੰਡੀ ਸਾਬੋ ਦਮਦਮਾ ਸਾਹਿਬ ਵੀ ਇਹ ਇਸ ਤਰੀਕੇ ਨਾਲ ਤੁਸੀਂ ਵਿਸਾਖੀ ਤੇ ਦਬਾਅ ਪਾਈ ਜਾਂਦੇ ਵੀ ਵਿਸਾਖੀ ਤੇ ਇਕੱਠ ਨਾ ਹੋਵੇ। ਪਿਛਲੀ ਵਾਰ ਵੀ ਇਸੇ ਤਰੀਕੇ ਨਾਲ ਇਹਨਾਂ ਨੇ ਸੀਗਾ, ਵਿਸਾਖੀ ਤੇ ਮਾਰਚ ਕੱਢੇ, ਫੋਰਸ ਲਿਆ ਕੇ ਬਾਹਰੋਂ ਸੀ ਆਰ ਪੀ ਲਿਆਂਦੀ, ਉਦੋਂ ਅੰਮ੍ਰਿਤਪਾਲ ਜਿਹੜਾ ਫਰਾਰ ਹੋਇਆ ਹੋਇਆ ਸੀਗਾ ਉਦੋਂ, ਤਾਂ ਕਰਕੇ ਇਹਨਾਂ ਨੇ ਵਿਸਾਖੀ ਤੇ ਉਦੋਂ ਬਹੁਤ ਉਹ ਕੀਤਾ। ਉਸੇ ਤਰੀਕੇ ਕੱਲ੍ਹ ਬਹੁਤ ਜ਼ਿਆਦਾ ਘੇਰਾਬੰਦੀ ਕਰੀ ਰੱਖੀ ਤਲਵੰਡੀ ਸਾਬੋ 'ਚ। ਉਹ ਨਜ਼ਰਬੰਦ ਕਰਨਾ ਹੋ ਕੀ ਸਮਝ ਨਹੀਂ ਆਉਂਦੀ। ਜੇ ਕਿਸੇ ਨੇ ਜਾਣੀ ਹੋਵੇ ਤਾਂ ਦੋ ਦਿਨ ਪਹਿਲਾਂ ਹੋ ਜੂਗਾ, ਹਾਲੇ ਤਾਂ ਚੱਲ ਹੁੰਦਾ ਵੀ ਚੱਲ ਕਾਹਨੂੰ ਯਾਰ ਇਹਨਾਂ ਨਾਲ ਕੀ ਮੱਥਾ ਮਾਰਨਾ। ਇਹਦਾ ਹੁਣ ਸਰਕਾਰ ਨੂੰ ਆਪ ਨੂੰ ਸੋਚਣਾ ਚਾਹੀਦਾ ਵੀ ਅਸੀਂ ਐਡਾ ਧੱਕਾ ਸਿੱਖਾਂ ਨਾਲ ਜਿਹੜਾ ਕਰ ਰਹੇ ਹਾਂ, ਇਹਦਾ ਬਹੁਤ ਨਤੀਜਾ ਮਾੜਾ ਆਉਣਾ ਗਾ। ਆਉਣ ਵਾਲੇ ਵੋਟਾਂ 'ਚ ਵੀ ਪਤਾ ਲੱਗ ਜਾਣਾ ਇਹਨਾਂ ਨੂੰ, ਲੋਕਾਂ ਦੀ ਜ਼ਮੀਰ ਜਾਗਦੀ ਹੋਈ। ਜੇ ਤਾਂ ਸਿੱਖਾਂ ਦੀ ਜ਼ਮੀਰ ਜਾਗਦੀ ਹੋਈ ਤਾਂ ਐਤਕੀ ਨਤੀਜਾ ਨੂੰ ਦਿਖਾ ਦੇਣਗੇ। ਜੇ ਸਾਡੀ ਜ਼ਮੀਰ ਹੀ ਮਰ ਗਈ, ਸਾਡਾ ਖੂਨ ਹੀ ਚਿੱਟਾ ਹੋ ਗਿਆ, ਤਾਂ ਫਿਰ ਉਹਦਾ ਕੋਈ ਹੱਲ ਨਹੀਂ ਗਾ, ਪਰਮਾਤਮਾ ਹੀ ਕੁਛ ਕਰ ਸਕਦਾ। ਫਿਰ ਆਪਾਂ ਚੁੱਪ ਕਰਕੇ ਜਿੰਨਾ ਚਿਰ ਹੋਰ ਕੁੱਟ ਖਾਂਦੇ ਹਾਂ ਖਾਈ ਚੱਲੋ। ਇਹੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਭਰਾਵੋ ਜਿੰਨਾ ਹੋ ਸਕਦਾ ਜ਼ਰੂਰੀ ਆ ਇਕੱਠ ਕਰੋ। ਅੰਮ੍ਰਿਤਸਰ ਸਾਹਿਬ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਆਪਾਂ ਰਿਹਾ ਕਰਾ ਸਕੀਏ। ਜੇ ਇਸੇ ਤਰੀਕੇ ਨਾਲ ਆਪਣੀਆਂ ਮਾਵਾਂ ਜੇਲ੍ਹਾਂ 'ਚ ਬੰਦ ਰਹੀਆਂ, ਫਿਰ ਆਪਣਾ ਕੋਈ ਹਾਲ ਨਹੀਂ ਹੈ ਸਿੱਖਾਂ ਦਾ। ਕਿਹੜੇ ਤਰੀਕੇ ਨਾਲ ਆਪਾਂ ਕਹਾਉਣੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਕਹਾਉਣੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਸਾਡੀਆਂ ਮਾਵਾਂ ਜੇਲ੍ਹਾਂ 'ਚ ਤੁਰੀਆਂ ਫਿਰਦੀਆਂ, ਅਸੀਂ ਉਹਨਾਂ ਨੂੰ ਛੁਡਾਉਣ ਖਾਤਰ ਇਕੱਠੇ ਨਹੀਂ ਹੋ ਸਕਦੇ। ਯਾਰ ਸਾਨੂੰ ਜਥੇਦਾਰੀਆਂ ਨੇ ਮਾਰ ਲਿਆ। ਕੋਈ ਕਹਿੰਦਾ ਮੈਂ ਫਲਾਨੇ ਜਥੇਦਾਰ ਨਾਲ ਆ, ਮੈਂ ਫਲਾਨੇ ਜਥੇਦਾਰ ਨਾਲ ਆ, ਮੈਂ ਤਾਂ ਉਹ ਗੁਰਦੁਆਰੇ ਜਾਂਦਾ, ਮੈਂ ਉਹ ਗੁਰਦੁਆਰੇ ਨਹੀਂ ਜਾਂਦਾ। ਯਾਰ ਗੁਰੂ ਗ੍ਰੰਥ ਸਾਹਿਬ ਦਾ ਸਾਰੇ ਗੁਰਦੁਆਰਿਆਂ 'ਚ ਇੱਕ ਆ ਨਾ, ਆਪਾਂ ਕਿਸੇ ਬੰਦੇ ਮਗਰ ਥੋੜ੍ਹੀ ਜਾਣਾ, ਆਪਾਂ ਗੁਰੂ ਗ੍ਰੰਥ ਸਾਹਿਬ ਮਗਰ ਜਾਣਾ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਜਾਂਦੇ, ਕਿਸੇ ਬੰਦੇ ਨੂੰ ਮੱਥਾ ਨਹੀਂ ਟੇਕਣ ਜਾਂਦੇ। ਜਿਹੜਾ ਕੋਈ ਇਹ ਬੰਦੇ ਨੂੰ ਮੱਥਾ ਟੇਕਣ ਜਾਂਦਾ, ਉਹ ਫਿਰ ਗੁਰੂ ਦਾ ਸਿੰਘ ਨਹੀਂ ਗਾ। ਇਸ ਕਰਕੇ ਤੁਹਾਨੂੰ ਭਰਾਵੋ ਬੇਨਤੀ ਆ ਵੀ ਪਾਟਿਆ ਨਾ ਕਰੋ, ਆਪਸ ਵਿੱਚ ਇਕੱਠੇ ਰਹੋ। ਜਿੰਨੇ ਇਕੱਠੇ ਰਹੋਗੇ ਤੁਹਾਡਾ ਹੀ ਫਾਇਦਾ, ਨਹੀਂ ਆਉਣ ਵਾਲਾ ਸਮਾਂ ਜ਼ਿਆਦਾ ਮਾੜਾ ਆਪਣੇ ਵਾਸਤੇ। ਦਿਨੋਂ ਦਿਨ ਧੱਕਾ ਆਪਣੇ ਨਾਲ ਪਹਿਲਾਂ ਹੀ ਬਹੁਤ ਜ਼ਿਆਦਾ ਹੋਈ ਜਾਂਦਾ ਗਾ। ਕੋਈ ਜਵਾਕ ਆ ਜਿਹੜਾ ਉਹ ਪਹਿਲਾਂ ਹੀ ਜੂੜਾ ਰੱਖਣ ਪਹਿਲਾਂ ਹੀ ਦਬਾਅ ਪਾ ਲੈਂਦੇ ਆ। ਪੱਗ ਵਾਲਿਆਂ ਦਾ ਇਹ ਹਾਲੇ ਪੱਗ ਬੰਨੀ ਹੋਵੇ ਦੂਜੇ ਹੀ ਉਹਨੂੰ ਤਾਂ ਹਾਲੇ ਬਹੁਤ ਘੱਟ ਲੱਗਦਾ, ਆਹ ਗੋਲ ਦਸਤਾਰ ਬੰਨੀ ਹੋਵੇ ਨਾ ਇਹਨੂੰ ਤਾਂ ਪਾਇਆ ਜਾਂਦੇ ਬਾਹਲਾ ਚਾਹ ਕੇ ਲੈਂਦੇ ਆ। ਆਧਾਰ ਕਾਰਡ ਵਗੈਰਾ ਸਾਰਾ ਕੁਝ ਚੈੱਕ ਕਰਕੇ ਫੇਰ ਟੱਪਣ ਦਿੰਦੇ ਆ। ਐਡਾ ਜ਼ਿਆਦਾ ਖੌਫ ਆ ਇਹਨਾਂ ਨੂੰ ਆਹ ਗੋਲ ਦਸਤਾਰ ਤੋਂ ਤਾਂ। ਇਸ ਕਰਕੇ ਇਸੇ ਭਰਾਵੋ ਤੁਹਾਨੂੰ ਬੇਨਤੀ ਕਰਦੇ ਹਾਂ ਆਪਾਂ ਤਾਂ ਇਹੀ ਵੀ ਜਿੰਨਾ ਹੋ ਸਕਦਾ ਇੱਕ ਤਾਂ ਸਾਰੇ ਇਕੱਠੇ ਹੋ, ਬੇਨਤੀ ਕਰੋ ਅਕਾਲ ਤਖਤ ਤੇ ਇਕੱਠ ਕਰਕੇ ਸਾਰੇ ਜਥੇਦਾਰ ਆ ਜਿੰਨੇ ਵੀ ਸਾਰੇ ਜਥੇਦਾਰ ਆ।
ਸਾਰੇ। ਹਾਂ, ਰੇਂਜ ਕੱਟੀ ਜਾਂਦੀ ਆ, ਪਤਾ ਨਹੀਂ ਕੀ ਗੱਲ ਆ, ਵਾਰੀ ਵਾਰੀ ਰੇਂਜ ਦਾ ਥੋੜ੍ਹੀ ਪ੍ਰੋਬਲਮ ਚੱਲੀ ਜਾਂਦੀ ਆ। ਜਿੰਨੇ ਭਰਾ ਆਪਣੇ ਜੁੜੇ ਆ, ਭਰਾਵੋ ਤੁਹਾਨੂੰ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਕਿੱਥੋਂ ਕਿੱਥੋਂ ਆਪਣੀ ਵੀਡੀਓ ਨੂੰ ਦੇਖ ਰਹੇ ਹੋ। ਬਾਕੀ ਆਪਾਂ ਗੱਲ ਕਰ ਰਹੇ ਸੀ ਵੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਵਾਲੇ, ਉਹ ਇਹ ਗੱਲ ਕਿਹਾ ਕਰਦੇ ਸੀਗੇ ਵੀ ਕੋਈ ਸਾਧ ਹੋਵੇ, ਕੋਈ ਸੰਤ ਹੋਵੇ, ਕੋਈ ਜਥੇਦਾਰ ਹੋਵੇ, ਜਦੋਂ ਕੌਮ ਤੇ ਮੁਸੀਬਤ ਪੈ ਜੇ ਤੇ ਜੋ ਉਦੋਂ ਨਾ ਬੋਲੇ ਤੇ ਫਿਰ ਉਹ ਤੋਂ ਇਹੋ ਜਿਹੇ ਸਾਧ ਸੰਤ ਆਪਾਂ ਕਰਾਉਣੀ ਕੀ ਹੈ। ਜੇ ਆਪਣੀ ਕੌਮ ਤੇ ਅੱਜ ਮੁਸੀਬਤ ਪੈ ਰਹੀ ਆ ਤੇ ਆਪਾਂ ਚੁੱਪ ਕਰੇ ਅੰਦਰ ਬੈਠੇ ਆ, ਤਾਂ ਫਿਰ ਇਹੋ ਜਿਹਾ ਸੰਤ ਕਹਾਉਣ ਦਾ ਵੀ ਫਾਇਦਾ ਨਹੀਂ ਗਾ। ਇਹ ਗੱਲ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸੀਗੇ। ਇਸ ਕਰਕੇ ਤੁਹਾਨੂੰ ਬੇਨਤੀ ਆ ਭਰਾਵੋ ਵੀ ਜਿੰਨਾ ਹੋ ਸਕਦਾ ਇਕੱਠੇ ਰਹੋ। ਸਾਰੇ ਜਥੇਦਾਰਾਂ ਨੂੰ, ਸਾਰੇ ਸੰਤ ਮਹਾਤਮਾ ਵੀ ਆ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਸਾਰੇ ਜਾਣੇ ਇੱਕ ਮੰਚ ਤੇ ਇਕੱਠੇ ਹੋ ਕੇ ਸੱਦਾ ਦਿਓ, ਅੰਮ੍ਰਿਤਸਰ ਸਾਹਿਬ ਵਿਖੇ ਵੱਡਾ ਇਕੱਠ ਕਰੋ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਨੂੰ ਜਿਹੜਾ ਆਪਾਂ ਰਿਹਾ ਕਰਾ ਸਕੀਏ। ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ, ਪੂਰਾ ਦਾ ਪੂਰਾ ਪਰਿਵਾਰ ਉਹਨਾਂ ਦਾ ਜੇਲ੍ਹ ਦੇ ਵਿੱਚ ਬੰਦ ਆ। ਆਪਾਂ ਤਾਂ ਘਰੇ ਟੌਰ ਨਾਲ ਬੈਠੇ ਰੋਟੀਆਂ ਖਾ ਲੈਂਦੇ ਹਾਂ, ਚੰਗਾ ਪਾ ਲੈਂਦੇ ਹਾਂ, ਚੰਗਾ ਖਾ ਲੈਂਦੇ ਹਾਂ। ਉਹ ਵਿਚਾਰੇ ਉਹਦਾ ਪੋਤਾ ਜਿਹੜਾ ਸਾਲ ਤੋਂ ਉਹ ਜੇਲ੍ਹ ਦੇ ਵਿੱਚ ਬੰਦ ਹੈ, ਖੁਦ ਆਪ ਬੰਦ ਆ, ਉਹਦੀ ਭੂਆ ਬੰਦ ਆ, ਚਾਚਾ ਬੰਦ ਆ, ਯਾਰ ਪੂਰਾ ਪਰਿਵਾਰ ਬੰਦ ਆ। ਹਾਲੇ ਲੋਕਾਂ ਦੇ ਏਜੰਸੀਆਂ ਦਾ ਬੰਦਾ, ਉਹ ਇਹੋ ਜਿਹੇ ਏਜੰਸੀਆਂ ਦੇ ਚਾਰ ਪੰਜ ਹੋਰ ਵੀ ਲਿਆਓ ਫਿਰ, ਇਹੋ ਜਿਹੇ ਏਜੰਸੀਆਂ ਵਾਲੇ ਬੰਦੇ ਆਪਾਂ ਨੂੰ ਕੰਮ ਕਰਨਗੇ ਫਿਰ ਤਾਂ ਹੋਰ ਲਿਆਓ ਪੰਜ ਚਾਰ। ਏਜੰਸੀਆਂ ਦਾ ਬੰਦਾ ਹੁੰਦਾ ਉਹਨੂੰ ਸ਼ਾਮ ਦੀ ਜੇਲ੍ਹ 'ਚ ਨਹੀਂ ਰੱਖਦੇ ਸੀਗੇ। ਇਸ ਕਰਕੇ ਤੁਹਾਨੂੰ ਬੇਨਤੀ ਆ ਭਰਾਵੋ, ਜਿੰਨੇ ਆਪਣੀ ਵੀਡੀਓ ਨੂੰ ਵੇਖ ਰਹੇ ਆ, ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਜਿੰਨਾ ਹੋ ਸਕਦਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵੱਧ ਤੋਂ ਵੱਧ ਇਕੱਠ ਕਰੋ, ਜਿੰਨਾ ਹੋ ਸਕਦਾ ਜ਼ਰੂਰੀ ਦਿਖਾਵਾਂਗੇ, ਫੇਰ ਹੀ ਆਪਣਾ ਮਾੜਾ ਮੋਟਾ ਕੋਈ ਪ੍ਰਭਾਵ ਪੈਣਾ, ਨਹੀਂ ਤਾਂ ਇਕੱਲੇ ਇਕੱਲੇ ਜਦੋਂ ਮਰਜ਼ੀ ਕੁੱਟ ਖਾਈ ਚੱਲੋ। ਇਸ ਕਰਕੇ ਜਿੰਨੇ ਵੀ ਵੀਰ ਆਪਣੇ ਨਾਲ ਜੁੜੇ, ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ, ਲਾਈਕ ਤੇ ਕਮੈਂਟ ਕਰਦਿਆ ਕਰੋ। ਦੱਸ ਦਿਓ ਵੀ ਕਿੱਥੋਂ ਕਿੱਥੋਂ ਆਪਣੇ ਨਾਲ ਜਿਹੜੀ ਵੀਡੀਓ ਦੇਖ ਰਹੇ ਆ, ਕਮੈਂਟ ਕਰਕੇ ਜ਼ਰੂਰ ਦੱਸੋ। ਮਲਕੀਤ ਸਿੰਘ ਹੈਲੋ, ਹਾਂਜੀ ਵੀਰ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਇਹੀ ਬੇਨਤੀ ਹੈ ਆਪਣੀ ਤਾਂ ਗੁਰੂ ਅੱਗੇ ਅਰਦਾਸ ਕਰੀਏ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜਲਦੀ ਤੋਂ ਜਲਦੀ ਜਿਹੜਾ ਜੇਲ੍ਹ ਤੋਂ ਬਾਹਰ ਆਉਣ। ਜਿਹੜਾ ਇੰਨਾ ਅੱਤਿਆਚਾਰ ਹੋ ਰਿਹਾ, ਕੋਈ ਬੋਲ ਨਹੀਂ ਰਿਹਾ। ਐਡੇ ਐਡੇ ਜਥੇਦਾਰ, ਐਡੇ ਐਡੇ ਸੰਤ ਹੋ ਕੇ ਚੁੱਪ ਕਰੇ ਬੈਠੇ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਪੁਲਿਸ ਜੇਲ੍ਹ ਚ ਲੈ ਗਈ ਫੜ ਕੇ, ਕੋਈ ਸੰਤ ਮਹਾਤਮਾ ਕੋਈ ਵੀ ਨਹੀਂ ਬੋਲ ਰਿਹਾ ਯਾਰ। ਅਸੀਂ ਕਹਾਉਂਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ, ਤੇ ਮੂੰਹ ਸਾਡੇ ਬੰਦ ਆ ਇਸ ਟਾਈਮ। ਬੰਦ ਕਿਹਨੇ ਕਰਾਇਆ? ਸਰਕਾਰਾਂ ਨੇ ਕਰਾਇਆ, ਇੱਕ ਕੁਰਸੀ ਦੀ ਖਾਤਰ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਫਿਰ ਕਰਦੇ ਹਾਂ ਵਿਚਾਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।